ਗੱਲ ਚੱਲ ਰਹੀ ਹੈ ਕਈ ਦਿਨਾਂ ਤੋਂ, ਦੋ ਲੋਕਾਂ ਦਾ ਵਿਵਾਦ ਸੀਗਾ। ਕੀ ਗੱਲ ਹੋ ਗਈ ਸੀ ਇਹੋ ਜਿਹਾ ਜੋ ਕਿ ਡੇਰੇ ਵਿੱਚੋਂ ਇਸ ਤਰੀਕੇ ਦੀ ਗੱਲ ਸੁਣਨ ਨੂੰ ਮਿਲੀ?
ਕੁਝ ਸ਼ਰਾਰਤੀ ਅਨਸਰਾਂ ਨੇ ਉਹਨਾਂ ਨੂੰ ਬਹਿਕਾਵੇ ਵਿੱਚ ਲੈ ਲਿਆ, ਕੁਝ ਬੱਚਿਆਂ ਨੂੰ ਬਹਿਕਾਵੇ ਵਿੱਚ ਲੈ ਲਿਆ, ਉਹਨਾਂ ਤੋਂ ਗਲਤ ਫਲਤ ਬਿਆਨਬਾਜ਼ੀਆਂ ਕਰਾਈਆਂ ਜਾਂ ਬਾਬਾ ਬਲੌਰ ਸਿੰਘ ਤੋਂ ਬਿਆਨਬਾਜ਼ੀਆਂ ਕਰਾਈਆਂ, ਜਿਹਦੇ ਕਾਰਨ ਇਹ ਕਾਫੀ ਵਿਵਾਦ ਜਿਹੜਾ ਵਧਿਆ। ਮੈਨੂੰ ਵੀ ਉੱਥੋਂ ਪਤਾ ਲੱਗਾ, ਮੈਂ ਵੀ ਸੰਪਰਕ ਕਰਨਾ ਚਾਹਿਆ। ਸੰਗਤ ਸਾਰੀ ਜਾਣਦੀ ਸੀ ਭਲੀ ਭਾਂਤ ਵੀ ਅਸਲੀਅਤ ਕੀ ਹੈਗੀ। ਸਾਰੀ ਸੰਗਤ ਨੇ, ਨਗਰ ਦੀਆਂ ਸੰਗਤਾਂ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ। ਇਹ ਕੁਛ ਕੁ ਬੰਦੇ ਨੇ ਜਿਹੜੇ ਨਾ ਇਸ ਡੇਰੇ ਨੂੰ ਖਾਣਾ ਚਾਹੁੰਦੇ ਸੀ, ਸਾਰਾ ਪਿੰਡ ਜਾਣਦਾ, ਔਰ ਬਹੁਤ ਬਹੁਤ ਸਾਡੀਆਂ ਕੀਮਤੀ ਪ੍ਰਾਪਰਟੀਆਂ ਜਿਨ੍ਹਾਂ ਨੇ ਵੇਚੀਆਂ ਨੇ ਇਸ ਡੇਰੇ ਦੀਆਂ, ਬਹੁਤ ਕੀਮਤੀ ਪ੍ਰਾਪਰਟੀਆਂ ਸੀ। ਮੈਂ ਉਹਨਾਂ ਬਾਰੇ ਬੋਲਾਂ ਜਾਂ ਉਹ ਮੇਰੇ ਬਾਰੇ ਬੋਲਾਂ, ਸਮਾਂ ਦੱਸਦਾ ਹੁੰਦਾ, ਸਮਾਂ ਬੜਾ ਬਦਲਾਅ ਲਿਆਉਂਦਾ ਹੁੰਦਾ ਗਾ। ਤੇ ਕਦੇ ਜਿਉਂ ਚੜੀਏ ਕਦੇ ਮਰ ਚੜੀਏ, ਇੱਦਾਂ ਨਹੀਂ ਚੱਲੀਦਾ ਹੁੰਦਾ। ਜ਼ਿਆਦਾ ਬੰਦੇ ਦਾ ਸਟੈਂਡ ਹੋਵੇ ਆਪਾਂ ਉਹਦੀ ਗੱਲ ਸੁਣ ਸਕਦੇ, ਉਹਦੀ ਗੱਲ ਕਰ ਸਕਦੇ। ਜਿਹਦਾ ਸਟੈਂਡ ਹੀ ਕੋਈ, ਉਹਨਾਂ ਦਾ ਕੀ ਕਰੀਏ। ਕੋਈ ਨਾ ਕੋਈ ਇਲਜ਼ਾਮਬਾਜ਼ੀ ਝੂਠੀ ਮੁੱਠੀ ਕਰ ਰਹੇ ਨੇ, ਕਿਸੇ ਬੱਚਿਆਂ ਨੂੰ ਪੈਸਿਆਂ ਦੇ ਲਾਲਚ, ਮਾਇਆ ਦਾ, ਫੋਨਾਂ ਦੇ ਲਾਲਚ ਦੇ ਕੇ ਇਲਜ਼ਾਮਬਾਜ਼ੀ ਕਰਾ ਰਹੇ ਨੇ। ਹਜੇ ਆਉਣ ਵਾਲੇ ਸਮੇਂ 'ਚ ਵੀ ਬਹੁਤ ਕੁਝ ਕਰਨਗੇ, ਮੈਨੂੰ ਪਤਾ ਇਸ ਗੱਲ ਦਾ।
ਤਾਂ ਪਿਛਲੇ ਕੁਝ ਦਿਨਾਂ ਤੋਂ ਇੱਕ ਵਿਵਾਦ ਚੱਲਦਾ ਆ ਰਿਹਾ ਸੀਗਾ, ਉਸ ਨੂੰ ਲੈ ਕੇ ਕਾਫੀ ਚਰਚਾਵਾਂ ਚੱਲ ਰਹੀਆਂ ਸੀਗੀਆਂ। ਬਾਬਾ ਚਮਕੌਰ ਜੀ ਨਾਲ ਜੁੜੀ ਹੋਈ ਪੂਰੀ ਗੱਲਬਾਤ ਹੈ ਅਤੇ ਵਿਦੇਸ਼ ਵਿੱਚ ਗਏ ਹੋਏ ਸੀਗੇ, ਵਾਪਿਸ ਪਰਤੇ ਨੇ। ਤਾਂ ਹੁਣ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਕਿਉਂ ਇਹ ਸਾਰਾ ਵਿਵਾਦ ਸ਼ੁਰੂ ਹੋਇਆ ਅਤੇ ਹਾਲ ਦੀ ਘੜੀ ਸਥਿਤੀ ਕਿਸ ਤਰੀਕੇ ਦੀ ਹੈ। ਬਾਬਾ ਜੀ, ਪਹਿਲੇ DainikSavera ਤੇ ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇੱਕ ਗੱਲ ਚੱਲ ਰਹੀ ਹੈ ਕਈ ਦਿਨਾਂ ਤੋਂ, ਦੋ ਲੋਕਾਂ ਦਾ ਵਿਵਾਦ ਸੀਗਾ। ਕੀ ਗੱਲ ਹੋ ਗਈ ਸੀ ਇਹੋ ਜਿਹਾ ਜੋ ਕਿ ਡੇਰੇ ਵਿੱਚੋਂ ਇਸ ਤਰੀਕੇ ਦੀ ਗੱਲ ਸੁਣਨ ਨੂੰ ਮਿਲੀ?
ਇਹ ਨਾ ਮੰਨ ਲਵੋ 2023 ਚ ਮੇਰੀ ਮਹੰਤੀ ਹੈ ਨਾ ਚੱਲ ਰਿਹਾ ਇੱਥੋਂ। ਮੈਂ ਪਿਛਲੇ ਦਿਨੀ ਮਨੀਲਾ ਗਿਆ ਹੋਇਆ ਸੀਗਾ, ਵਿਦੇਸ਼ ਦੌਰੇ ਤੇ ਸੀ। ਕੁਝ ਸ਼ਰਾਰਤੀ ਅਨਸਰਾਂ ਨੇ ਉਹਨਾਂ ਨੂੰ ਬਹਿਕਾਵੇ ਵਿੱਚ ਲੈ ਲਿਆ, ਕੁਝ ਬੱਚਿਆਂ ਨੂੰ ਬਹਿਕਾਵੇ ਵਿੱਚ ਲੈ ਲਿਆ, ਉਹਨਾਂ ਤੋਂ ਗਲਤ ਫਲਤ ਬਿਆਨਬਾਜ਼ੀਆਂ ਕਰਾਈਆਂ ਜਾਂ ਬਾਬਾ ਬਲੌਰ ਸਿੰਘ ਤੋਂ ਬਿਆਨਬਾਜ਼ੀਆਂ ਕਰਾਈਆਂ, ਜਿਹਦੇ ਕਾਰਨ ਇਹ ਕਾਫੀ ਵਿਵਾਦ ਜਿਹੜਾ ਵਧਿਆ। ਮੈਨੂੰ ਵੀ ਉੱਥੋਂ ਪਤਾ ਲੱਗਾ ਤਾਂ ਮੈਂ ਵੀ ਸੰਪਰਕ ਕਰਨਾ ਚਾਹਿਆ। ਸੰਗਤ ਸਾਰੀ ਜਾਣਦੀ ਸੀ ਭਲੀ ਭਾਂਤ ਵੀ ਅਸਲੀਅਤ ਕੀ ਹੈਗੀ। ਸਾਰੀ ਸੰਗਤ ਨੇ, ਨਗਰ ਦੀਆਂ ਸੰਗਤਾਂ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ। ਇਹ ਕੁਛ ਕੁ ਬੰਦੇ ਨੇ ਜਿਹੜੇ ਨਾ ਇਸ ਡੇਰੇ ਨੂੰ ਖਾਣਾ ਚਾਹੁੰਦੇ ਸੀ, ਸਾਰਾ ਪਿੰਡ ਜਾਣਦਾ, ਔਰ ਬਹੁਤ ਬਹੁਤ ਸਾਡੀਆਂ ਕੀਮਤੀ ਪ੍ਰਾਪਰਟੀਆਂ ਜਿਨ੍ਹਾਂ ਨੇ ਵੇਚੀਆਂ ਨੇ ਇਸ ਡੇਰੇ ਦੀਆਂ, ਬਹੁਤ ਕੀਮਤੀ ਪ੍ਰਾਪਰਟੀਆਂ ਸੀ ਜਿਹੜੀਆਂ ਵੇਚੀਆਂ ਗਈਆਂ ਨੇਗੀਆਂ।
ਤੋ ਉਹ ਬੰਦਿਆਂ ਦੇ ਇੱਥੋਂ ਕਿਨਾਰਾ ਹੋ ਗਿਆ। ਹੁਣ ਉਹ ਦੁਬਾਰਾ ਸਥਾਪਿਤ ਹੋਣਾ ਚਾਹੁੰਦੇ ਕਿਸੇ ਨਾ ਕਿਸੇ ਤਰੀਕੇ 'ਚ। ਨਸ਼ੇੜੀ ਵੀ ਨੇ ਉਹ, ਉਹਨਾਂ 'ਚ ਦੁਨੀਆ ਦੇ ਸਾਰੇ ਐਬ ਨੇ, ਤੇ ਜਿਹੜੇ ਮੰਨ ਲਓ ਗੁਰੂ ਘਰ ਰਹਿ ਵੀ ਨਹੀਂ ਸਕਦੇ। ਉਹ ਇਹ ਗੱਲਾਂ ਨੂੰ ਜਿਹੜਾ ਹੈਗਾ ਨਾ ਦੁਬਾਰਾ ਕਾਬਜ਼ ਹੋਣ ਦੀ ਨੀਅਤ ਨਾਲ ਉਹਨਾਂ ਨੇ ਸਾਰਾ ਕੰਮ ਕਰਿਆ ਸੀ, ਪਰ ਸੰਗਤ ਨੇ ਉਹਨਾਂ ਦੀ ਜਿਹੜਾ ਮਨਸੂਬਾ ਉਹ ਨਹੀਂ ਹੋਣ ਦਿੱਤਾ, ਪੂਰਾ ਨਹੀਂ ਹੋਣ ਦਿੱਤਾ, ਉਹ ਫੇਲ ਹੋਇਆ ਉਹਨਾਂ ਦਾ। ਹਾਂ,
ਜਿਸ ਤਰੀਕੇ ਨਾਲ ਪਹਿਲੇ ਇੱਥੇ ਉਹ ਸਾਰਾ ਕੰਮ ਕਰਦੇ ਰਹੇ ਨੇ, ਤਾਂ ਉਸ ਤੋਂ ਬਾਅਦ ਤੁਸੀਂ ਆ ਜਾਂਦੇ ਹੋ। ਉਹ ਕਹਿੰਦੇ ਕਿ ਵੀ ਤੁਹਾਡੇ ਆਉਣ ਤੋਂ ਬਾਅਦ ਬਹੁਤ ਕੁਝ ਸਹੀ ਵੀ ਹੋਇਆ, ਦੁਬਾਰਾ ਤੋਂ ਵਾਪਸੀ ਕਰਨਾ ਚਾਹੁੰਦੇ ਸੀਗੇ ਉਹ।
ਅਸਲ ਦੇ ਵਿੱਚ ਨਾ ਗੱਲ ਇਹ ਆ ਵੀ ਜਦੋਂ ਮੈਂ ਆਇਆ ਇੱਥੇ ਤਾਂ ਡੇਰੇ ਦੇ ਵਿੱਚ ਸੰਗਤ ਦਾ ਵੀ ਬੜਾ ਫਰਕ ਪਿਆ ਹੋਇਆ ਸੀ, ਔਰ ਜੋ ਪੁਰਾਣੀਆਂ ਇਮਾਰਤਾਂ ਸੀ ਕੋਈ ਐਡਾ ਨਹੀਂ ਸੀ, ਹੈ ਨਾ। ਅਸੀਂ ਕਥਾ ਕੀਰਤਨ ਕਰਦੇ ਹਾਂ, ਦਿਨ ਰਾਤ ਸੰਗਤ 'ਚ ਵਿਚਰਦੇ ਹਾਂ, ਜਿੰਨਾ ਹੋ ਸਕਿਆ ਵੱਧ ਤੋਂ ਵੱਧ ਉੱਦਮ ਕਰਕੇ ਲੰਗਰ ਹਾਲ ਬਣਾਇਆ ਵੱਡੀ ਪੱਧਰ 'ਤੇ। ਇੱਥੇ ਰਹਿਣ ਨੂੰ ਕੋਈ ਕਮਰੇ ਨਹੀਂ ਸੀ, ਆਹ ਰਿਹਾਇਸ਼ ਬਣਾਈ। ਦਰਬਾਰ ਸਾਹਿਬ ਸੱਚਖੰਡ ਸਾਹਿਬ ਦੀ ਇਮਾਰਤ ਨਹੀਂ ਸੀ ਇੱਥੇ ਵਧੀਆ, ਉਹ ਬਣਾਇਆ, ਹੈ ਨਾ। ਮਤਲਬ ਜਿੰਨਾ ਕੁਛ ਕਰ ਸਕਦੇ ਸੀ ਕਰਿਆ ਦਿਨ ਰਾਤ। ਕਾਫੀ ਪਿਛਲੇ ਸਮੇਂ ਦੇ ਕਰਜ਼ੇ ਵੀ ਸੀ ਡੇਰੇ 'ਤੇ ਚੜ੍ਹੇ ਜਦੋਂ ਮੈਂ ਆਇਆ, ਹੈ ਨਾ, ਉਹ ਵੀ ਲਾਹੇ। ਦਿਨ ਰਾਤ ਤਤਪਰ ਰਹੀਦਾ ਵੀ ਚਲੋ ਗੁਰੂ ਦਾ ਘਰ ਆ, ਸੋਹਣਾ ਬਣ ਸਕੇ ਜਿੰਨਾ ਬਣ ਸਕੇ, ਉਹ ਕੋਸ਼ਿਸ਼ ਕਰਦੇ ਰਹੀਦਾ ਹੈਗਾ। ਅਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਬਣਿਆ ਵੀ ਬਹੁਤ ਕੁਛ ਹੈਗਾ। ਬਾਹਰਲਾ ਇੱਕ ਡੇਰਾ ਹੋਰ ਆ ਸਾਡਾ, ਉੱਥੇ ਦਰਬਾਰ ਸਾਹਿਬ ਇੱਕ ਕਮਰੇ 'ਚ ਹੀ ਮਹਾਰਾਜ ਪ੍ਰਕਾਸ਼ ਸੀ, ਉਹ ਕਮਰਾ ਵੀ ਟਾਈਲਾਂ ਬੱਤਿਆਂ ਦਾ ਹੀ ਸੀਗਾ, ਹੈ ਨਾ। ਉਹ ਨਵਾਂ ਦਰਬਾਰ ਸਾਹਿਬ ਬਣਾਇਆ, ਹਜੇ ਤਿਆਰ ਹੋਈ ਜਾਂਦਾ ਹੈਗਾ। ਪਰ ਚਲੋ ਆਪਣੀ ਤਾਂ ਇਹ ਹੁੰਦੀ ਹੈ ਵੀ ਆਪਾਂ ਜਿੰਨੀ ਵੀ ਮਿਹਨਤ ਕਰ ਸਕਦੇ ਹਾਂ ਵੱਧ ਤੋਂ ਵੱਧ ਕਰੀਏ, ਗੁਰੂ ਘਰ ਦਾ, ਹੈ ਨਾ, ਉਹ ਹੈਗਾ।
ਤੁਹਾਡੀ ਗੱਲਬਾਤ ਹੋਈ ਦੁਬਾਰਾ ਬਾਬਾ ਬਲੌਰ ਸਿੰਘ ਨਾਲ? ਕਿਉਂਕਿ ਸੁਬਾਹ ਵੱਡੇ ਵੱਡੇ ਆਰੋਪ ਲਾਉਂਦੇ ਨੇ, ਸ਼ਾਮ ਹੁੰਦੇ ਹੁੰਦੇ ਕਹਿ ਦਿੰਦੇ ਕਿ ਮੈਂ ਤਾਂ ਬਹਿਕਾਵੇ ਵਿੱਚ ਆ ਗਿਆ ਸੀਗਾ, ਅੱਗੇ ਗੱਲ ਕਹੀਆਂ ਗਈਆਂ।
ਉਹ ਅਸਲ ਦੇ ਵਿੱਚ ਨਾ ਕਾਰਨ ਇਹ ਆ ਵੀਰ, ਕੋਈ ਹੱਲ ਨਹੀਂ ਗਾ, ਠੀਕ ਹੈ ਕਿ ਨਹੀਂ? ਮੈਂ ਉਹਨਾਂ ਬਾਰੇ ਬੋਲਾਂ ਜਾਂ ਉਹ ਮੇਰੇ ਬਾਰੇ ਬੋਲਾਂ, ਸਮਾਂ ਦੱਸਦਾ ਹੁੰਦਾ, ਸਮਾਂ ਬੜਾ ਬਦਲਾਅ ਲਿਆਉਂਦਾ ਹੁੰਦਾ ਗਾ। ਅਤੇ ਕਦੇ ਜਿਉਂ ਚੜੀਏ ਕਦੇ ਮਰ ਚੜੀਏ, ਇੱਦਾਂ ਨਹੀਂ ਚੱਲੀਦਾ ਹੁੰਦਾ। ਜ਼ਿਆਦਾ ਬੰਦੇ ਦਾ ਸਟੈਂਡ ਹੋਵੇ ਆਪਾਂ ਉਹਦੀ ਗੱਲ ਸੁਣ ਸਕਦੇ, ਉਹਦੀ ਗੱਲ ਕਰ ਸਕਦੇ। ਜਿਹਦਾ ਸਟੈਂਡ ਹੀ ਕੋਈ, ਉਹਨਾਂ ਦਾ ਕੀ ਕਰੀਏ? ਵੀ ਸੰਗਤ ਸਾਰੀ ਜਾਣਦੀ ਹੈ ਭਲੀ ਭਾਂਤ, ਸਾਰਿਆਂ ਨੂੰ ਪਤਾ, ਤੁਸੀਂ ਵੀ ਦੇਖਿਆ ਹੀ ਇੱਥੇ ਸੰਗਤ ਦੇ ਇਕੱਠ ਜਿਵੇਂ ਹੋਏ ਹੈਗੇ। ਹੁਣ ਉਹ ਇਹ ਉੱਦਮ ਕਰ ਰਹੇ ਨੇ ਉਹ ਬੰਦੇ ਵੀ ਕਿਵੇਂ ਨਾ ਕਿਵੇਂ ਚਮਕੌਰ ਸਿੰਘ ਨੂੰ ਇੱਥੋਂ ਤੋਰਿਆ ਜਾਵੇ, ਕਿਉਂਕਿ ਉਹ ਉਹਨਾਂ ਕੋਲੇ ਮਹੰਤੀ ਹੁਣ ਹੈ ਨਹੀਂ ਗੀ। ਮਹੰਤੀ ਸਾਰੀ ਮੇਰੇ ਕੋਲ ਆ, ਲਿਖਤਾਂ ਪੜ੍ਹਤਾਂ ਜੋ ਵੀ ਮੇਰੇ ਕੋਲ ਆ, ਸਭ ਕੁਛ ਹੈਗਾ। ਮੈਂ ਤੁਹਾਨੂੰ ਵਿਦ ਪ੍ਰੂਫ ਸਾਰਾ ਕੁਛ ਮੈਂ ਤੁਹਾਨੂੰ ਦਿਖਾ ਦਿੰਦਾ, ਠੀਕ ਹੈ। ਅਤੇ ਆਹ ਸਾਹਮਣੇ ਪੱਗਾਂ ਬੰਨ੍ਹੀ ਜਾਂਦੇ, ਉਹ ਵੀ ਵਿੱਚ ਖੜ੍ਹੇ ਨੇਗੇ, ਸਾਰਾ ਕੁਛ ਕੀਤਾ ਹੋਇਆ, ਪੱਗਾਂ ਬੰਨ੍ਹੀ ਜਾਂਦੇ ਨੇ, ਉਹ ਸਾਰਾ ਕੁਛ ਹੈਗਾ। ਪਰ ਉਹ ਹੁਣ ਕੋਈ ਨਾ ਕੋਈ ਇਲਜ਼ਾਮਬਾਜ਼ੀ ਝੂਠੀ ਮੁੱਠੀ ਕਰ ਰਹੇ ਨੇ, ਕਿਸੇ ਬੱਚਿਆਂ ਨੂੰ ਪੈਸਿਆਂ ਦੇ ਲਾਲਚ, ਮਾਇਆ ਦਾ, ਫੋਨਾਂ ਦੇ ਲਾਲਚ ਦੇ ਕੇ ਇਲਜ਼ਾਮਬਾਜ਼ੀ ਕਰਾ ਰਹੇ ਨੇ। ਹਜੇ ਆਉਣ ਵਾਲੇ ਸਮੇਂ 'ਚ ਵੀ ਬਹੁਤ ਕੁਛ ਕਰਨਗੇ, ਮੈਨੂੰ ਪਤਾ ਇਸ ਗੱਲ ਦਾ, ਠੀਕ ਹੈ ਕਿ ਨਹੀਂ?
ਮੈਨੂੰ ਲੱਗਦਾ ਕਿ ਪਹਿਲੇ ਰੋਕ ਲੈਣਾ ਚਾਹੀਦਾ ਇਹੋ ਜਿਹੇ ਲੋਕਾਂ ਨੂੰ ਤਾਂ ਕਿ ਉਹ ਨੌਬਤ ਹੀ ਨਾ ਆਵੇ ਜਿਸ ਨਾਲ ਕਿ ਅਕਸ ਖਰਾਬ ਹੋ, ਕਿਉਂਕਿ ਤੁਹਾਡੀ ਜਿਹੜੀ ਸੰਸਥਾ ਹੈ ਬਹੁਤ ਲੰਬੇ ਚੱਲਦੀ ਆ ਰਹੀ ਹੈ।
ਕਾਰਨ ਇਹ ਆ ਵੀ ਕਿੱਦਾਂ ਰੋਕੀਏ, ਕੋਈ ਜੇ ਤਾਂ ਬੰਦਾ ਜਿਹੜਾ ਮੰਨ ਲਓ ਸਿਆਣਾ ਗਾ ਜਾਂ ਹੁੰਦਾ, ਉਹ ਤਾਂ ਇਸ ਕੰਮ 'ਚ ਪੈਂਦਾ ਹੀ ਨਹੀਂ, ਨਾ ਉਹ ਵਾਧੇ 'ਚ ਪਵੇ ਨਾ ਘਾਟੇ 'ਚ ਪਵੇ। ਤੇ ਜਿਹੜਾ ਪੈਂਦਾ ਉਹ ਰੋਕਿਆ ਫਿਰ ਤੁਹਾਨੂੰ ਪਤਾ ਹੀ ਕਿਵੇਂ ਜਾਂਦਾ ਹੈਗਾ। ਆਪਾਂ ਉਸ ਕੰਮ 'ਚ ਨਹੀਂ ਪੈਣਾ ਚਾਹੁੰਦੇ। ਸਾਡੀ ਵੱਡੀ ਗੱਲ ਇਹ ਆ ਵੀ ਮੈਂ ਬਹੁਤ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਪੂਰਾ ਖਰਚਾ ਮਿਲ ਰਿਹਾ, ਉਹ 40 ਤੋਂ 50 ਹਜ਼ਾਰ ਰੁਪਇਆ ਮਹੀਨਾ ਉਹਨਾਂ ਨੂੰ ਖਰਚਾ ਮਿਲ ਰਿਹਾ ਅੰਦਰ ਬੈਠਿਆਂ ਨੂੰ। ਹਾਂ, ਗਿਣਤੀ ਕਰਕੇ ਮੈਂ ਤੁਹਾਨੂੰ ਦੱਸ ਦਾਂਗਾ ਇਕੱਲੇ ਇਕੱਲੇ ਦੀ, ਜਦੋਂ ਕਿਤੇ ਸਮਾਂ ਬਣਿਆ ਵੀ ਇੰਨੇ ਪੈਸੇ ਆਏ ਉਹਨਾਂ ਨੂੰ, 50,000 ਦੇ ਲਗਭਗ ਉਹਨਾਂ ਨੂੰ ਖਰਚਾ ਜਾ ਰਿਹਾ ਮਹੀਨੇ ਦਾ। ਠੀਕ ਹੈ, ਉਹਨਾਂ ਨੇ ਡੇਰੇ 'ਤੇ ਸੀਖਾਂ ਵਾਲੀ ਡੱਬੀ ਨਹੀਂ ਲਿਆ ਕੇ ਦੇਣੀ ਕਦੇ। ਫਿਰ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ, ਅਸੀਂ ਲਿਆਉਣੀ, ਅਸੀਂ ਮੀਟਰਾਂ ਦੇ ਬਿੱਲ ਭਰਨੇ ਆ, ਅਸੀਂ ਕੋਈ ਲੰਗਰ ਦਾ ਪ੍ਰਬੰਧ ਕਰਨਾ, ਸਾਰੇ ਸਾਡੇ ਤੇ ਸਾਡੀਆਂ ਟੈਨਸ਼ਨਾਂ ਨੇਗੀਆਂ, ਉਹਦਾ ਕੁਛ ਨਹੀਂ ਗਾ। ਅਸੀਂ ਜਿੱਥੋਂ ਮਰਜ਼ੀ ਲਿਆਈਏ ਚਾਹੇ ਨਾ ਲਈਏ, ਪਰ ਉਹਨਾਂ ਨੇ ਤਾਂ ਚੜੇ ਮਹੀਨੇ ਆਪਦਾ ਜਿਹੜਾ ਹੈਗਾ ਉਹ ਪੂਰਾ ਕਰ ਲੈਣਾ ਖਰਚਾ।
ਬਾਬਾ ਜੀ, ਇੱਕ ਸਭ ਤੋਂ ਵੱਡਾ ਜਿਹੜਾ ਸੰਗੀਨ ਇਲਜ਼ਾਮ ਆਪਾਂ ਕਹਿ ਦਿੰਦੇ ਆ, ਉਹ ਇਹ ਸੀਗਾ ਕਿ ਇਹਨਾਂ ਨੇ ਜਿਹੜੀ ਪ੍ਰੋਪਰਟੀ ਹੈਗੀ ਹੈ, ਕੁਝ ਥਾਂ ਹੈਗੀ ਹੈ, ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਸੀਗੀ ਤੇ ਉਹ ਤੁੜਵਾ ਕੇ ਆਪਦੇ ਨਾਂ ਤੇ ਕਰਾ ਲਈ। ਇਹਦੇ ਵਿੱਚ ਕੀ ਹੈਗਾ ਜੀ?
ਇਹ ਨਾ ਤੁਸੀਂ ਵੀ ਉਦੋਂ ਜਿਹੜੀ ਤੁਸੀਂ ਮੈਂ ਤੁਹਾਡੀ ਦੇਖੀ ਸੀ ਇੰਟਰਵਿਊ, ਤੁਸੀਂ ਉਹਦੇ 'ਚ ਜਿਹੜੇ ਹੈਗਾ ਗਾ ਉਹ ਜਮ੍ਹਾਂਬੰਦੀ ਜਾਂ ਤਾਂ ਤੁਸੀਂ ਨੇੜੇ ਹੋ ਕੇ ਦੇਖੀ ਨਹੀਂ ਜਾਂ ਤੁਹਾਨੂੰ ਕੋਈ ਭੁਲੇਖੇ 'ਚ ਰੱਖਿਆ ਗਿਆ। ਠੀਕ ਹੈ, ਉਹ ਜਮ੍ਹਾਂਬੰਦੀ ਜਿਵੇਂ ਆਹ ਦੇਖੋ, ਆਹ ਇੱਕ ਜਮ੍ਹਾਂਬੰਦੀ ਆ, ਇਹਦੇ ਵਿੱਚ ਕੀ ਲਿਖਿਆ ਹੋਇਆ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜਰੇ ਤਮਾਮ ਮਹੰਤ ਬਲੌਰ ਸਿੰਘ। ਆਹ ਦੇਖ ਲਓ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜਰੇ ਤਮਾਮ ਮਹੰਤ ਬਲੌਰ ਸਿੰਘ, ਚੇਲਾ ਮਹੰਤ ਦਰਸ਼ਨ ਸਿੰਘ, ਚੇਲਾ ਤਰਲੋਕ ਸਿੰਘ, ਲਿਖਿਆ ਵਾ ਨਾ ਜੀ। ਜਦੋਂ ਮੇਰੇ ਤੇ ਮੇਰੀ ਮਹੰਤੀ ਹੋ ਜਾਂਦੀ ਆ, ਉਦੋਂ ਬਾਅਦ ਆਹੀ ਆ ਦੇਖੋ ਭਾਈ ਸਾਹਿਬ, ਇਹ ਵੀ ਨੇੜੇ ਲਿਆਓ, ਮਹੰਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਰੇ ਤਮਾਮ ਮਹੰਤ ਬਲੌਰ ਸਿੰਘ, ਚੇਲਾ ਮਹੰਤ ਦਰਸ਼ਨ ਸਿੰਘ, ਚੇਲਾ ਮਹੰਤ ਤਰਲੋਕ ਸਿੰਘ, ਹਨਾ। ਬਾਹਕ ਫਿਰ ਮੇਰੇ ਤੇ ਨਾ ਹੁੰਦੀ ਹੈ, ਬਾਹਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਫਿਰ ਹੁੰਦੀ ਹੈ, ਬਾਹਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਰੇ ਤਮਾਮ ਮਹੰਤ ਚਮਕੌਰ ਸਿੰਘ, ਚੇਲਾ ਮਹੰਤ ਸਤਨਾਮ ਸਿੰਘ। ਫਿਰ ਇਹਦੇ ਚ ਤੇ ਇਹਦੇ ਜਿਹੜਾ ਬੰਦਾ ਇਲਜ਼ਾਮ ਲਾ ਰਿਹਾ ਉਹਦੇ ਨਾਲ ਵੀ ਆਈ ਆ ਤੇ ਮੇਰੇ ਨਾਲ ਵੀ ਆਈ ਆ, ਫਰਕ ਕਿੱਥੇ ਹੋਇਆ?
ਇਹ 'ਚ ਹੁੰਦਾ ਕੀ ਹੈ? ਤੁਸੀਂ ਇੱਕ ਕਾਸ਼ਤਕਾਰ ਤੋਂ ਤੇ ਚੜੀ ਹੋਈ ਤੁਹਾਡੀ ਆ,
ਨਹੀਂ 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 ਨਹੀਂ, ਕਾਸ਼ਤਕਾਰ ਹੋਰ ਹੁੰਦਾ। ਅਸੀਂ ਮੰਨ ਲਵੋ ਕੇਅਰ ਟੇਕਰ ਕਹਿ ਲਓ, ਮੁਹਤਮਮ ਕਹਿ ਲਓ, ਅਸੀਂ ਮੰਨ ਲਵੋ ਜਿੰਨਾ ਚਿਰ ਹੁਣ ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਂ ਜ਼ਮੀਨ ਆ ਪਿੰਡ ਚੋਂ, ਮੰਨ ਲਓ ਕਈ ਸ਼੍ਰੋਮਣੀ ਕਮੇਟੀ ਵੀ ਰੌਲਾ ਪਾ ਸਕਦੇ ਜਾਂ ਹੋਰ ਵੀ ਪਾ ਸਕਦੀ ਹੈ ਵੀ ਜੀ ਇਹ ਤਾਂ ਸਾਡੇ ਵੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਦੂਜਾ ਕੋਈ ਸਾਡੇ ਵੀ ਪ੍ਰਕਾਸ਼ ਹੈਗਾ। ਇਹ ਜਰੇ ਤਮਾਮ ਦਾ ਮਤਲਬ ਇਹਦਾ ਇਸ ਪ੍ਰਾਪਰਟੀ ਦਾ ਆ ਮਹੰਤ ਹੈਗਾ, ਇਹਦਾ ਪ੍ਰਬੰਧਕ ਇਹ ਹੈਗਾ, ਜਿੰਨਾ ਚਿਰ ਜਾਊਗਾ ਇਹ ਰਹੂਗਾ।
ਸੇਫਟੀ ਤੌਰ ਤੇ ਤੁਸੀਂ ਰੱਖਿਆ।
ਹਾਂ ਹਾਂ, ਉਸ ਤੋਂ ਉਦੋਂ ਪਹਿਲਾਂ ਵੀ ਇਹ ਆ ਪੁਰਾਣੀਆਂ ਜਮ੍ਹਾਂਬੰਦੀਆਂ ਨੇਗੀਆਂ। ਠੀਕ ਹੈ ਜੀ, ਇਹਦੇ ਵਿੱਚ ਕੀ, ਇਹਦੇ ਚ ਵੀ ਇਹੀ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜਰੇ ਤਮਾਮ ਮਹੰਤ ਨਾਜਰ ਸਿੰਘ, ਜਿਹੜੇ ਪਹਿਲਾਂ ਮਹੰਤ ਹੁੰਦੇ ਸੀਗੇ, ਚੇਲਾ ਮਹੰਤ ਮਾਨਾ ਸਿੰਘ, ਚੇਲਾ ਮਹੰਤ ਅਤਰ ਸਿੰਘ, ਚੇਲਾ ਮਹੰਤ ਦਰਸ਼ਨ ਸਿੰਘ, ਚੇਲਾ ਮਹੰਤ ਨਛੱਤਰ ਸਿੰਘ। ਮਤਲਬ ਇਹ ਤਿੰਨ ਜਣਿਆਂ ਦੇ ਨਾਂ ਗਈ, ਮਹੰਤ ਨਾਜਰ ਸਿੰਘ, ਚੇਲਾ ਮਹੰਤ ਮਾਨਾ ਸਿੰਘ, ਚੇਲਾ ਮਹੰਤ ਅਤਰ ਸਿੰਘ ਇੱਕ, ਮਹੰਤ ਦਰਸ਼ਨ ਸਿੰਘ ਤੇ ਨਛੱਤਰ ਸਿੰਘ, ਚੇਲੇ ਦੋਨੇ ਤਰਲੋਕ ਸਿੰਘ, ਚੇਲਾ ਮਹੰਤ ਅਤਰ ਸਿੰਘ, ਬਹਿਸ ਬਰਾਬਰ ਹਿੱਸਾ ਮੋਹਿਤ ਮੁਹੰਮਦ ਸਾਧ ਨਿਰਮਲੇ। ਆਹ ਸਾਰਾ ਕੁਝ ਲਿਖਿਆ ਹੋਇਆ ਇਹਦੇ ਚੋਂ।
ਠੀਕ ਹੈ, ਇਹਦੇ 'ਚ ਜਿੰਨੀਆਂ ਵੀ ਹੈਗੀਆਂ ਨੇ ਇਹ ਸਾਰੀਆਂ ਨਕਲਾਂ ਪਈਆਂ ਨੇ।
ਚਲੋ ਇਸੇ ਤਰੀਕੇ ਨਾਲ ਚੱਲਦਾ ਜੀ।
ਹਾਂ, ਇਹ ਸਾਰਾ ਪ੍ਰੋਗਰਾਮ ਇਦਾਂ ਹੀ ਚੱਲਦਾ ਗਾ।
ਤੇ ਬਾਈ ਹੁਣ ਸੰਗਤ ਕੀ ਕਹਿੰਦੀ ਹੈ? ਸੰਗਤ ਨੂੰ ਮਿਲੇ ਤੁਸੀਂ ਆ ਕੇ, ਕੋਈ ਪ੍ਰੋਗਰਾਮ ਰੱਖਿਆ ਗਿਆ ਅੱਗੇ?
ਨੂੰ ਕੱਲ੍ਹ ਦਾ ਇਕੱਠ ਰੱਖਿਆ, ਸੰਗਤ ਦਾ ਵੀ ਹੈ, ਸਾਧੂ ਸਮਾਜ ਦਾ ਵੀ ਹੈ, ਵੀ ਕੋਈ ਵਿਚਾਰ ਹੁੰਦੀ ਹੈ, ਫਿਰ ਦੇਖਦੇ ਹਾਂ ਕੀ ਹੁੰਦੀ ਹੈ ਵਿਚਾਰ।
ਕੋਈ ਐਕਸ਼ਨ ਵੀ ਲਿਆ ਜਾ ਸਕਦਾ?
ਕੁਝ ਵੀ ਹੋ ਸਕਦਾ ਜੀ, ਇਹ ਤੇ ਉਹਦੇ ਭੇਖ ਦੀ ਗੱਲ ਆ, ਨਗਰ ਦੀ ਗੱਲ ਆ। ਜੇ ਕੋਈ ਨਗਰ ਚਾਹਵੇ ਤਾਂ ਕੀ ਨਹੀਂ ਹੁੰਦਾ, ਠੀਕ ਹੈ ਕਿ ਨਹੀਂ? ਬਹੁਤ ਕੁਝ ਕਰ ਲੈਂਦਾ ਹੁੰਦਾ ਨਗਰ, ਇਹ ਸਾਰਾ ਕੁਝ ਹੋ ਸਕਦਾ, ਐਡੀ ਗੱਲ ਨਹੀਂ ਹੈਗੀ। ਪਰ ਇਹ ਇਸ ਚੀਜ਼ ਤੋਂ ਭੱਜੇ ਨੇ, ਭਗੌੜੇ ਹੋਏ ਨੇ। ਮੈਂ ਜਿਹੜੀ ਮੈਨੂੰ ਕਾਕਾ ਉਦੋਂ ਹੀ ਮੈਨੂੰ ਬਹੀ ਦੀ ਇੱਕ ਕਾਪੀ ਪਈ ਹੋਣੀ, ਫੋਟੋ ਕਾਪੀ, ਮੈਂ ਤੁਹਾਨੂੰ ਉਹ ਵੀ ਇੱਕ ਮਿੰਟ ਲਾ ਲਓ। ਜਦੋਂ ਇਹ ਮਹੰਤੀ ਹੋਈ ਆ, ਮੈਂ ਪਹਿਲਾਂ ਆਇਆ 23 ਚ, ਮੈਨੂੰ ਮਿੰਨਤਾਂ ਕਰਕੇ ਲੈ ਕੇ ਆਏ ਨੇ ਵੀ ਤੂੰ ਆ, ਮਰਦੇ ਆ ਅਸੀਂ, ਹਨਾ। ਇਹਨਾਂ ਤੇ ਇਹੋ ਜਿਹੇ ਇਲਜ਼ਾਮ ਸੀ ਜਿਹੜੇ ਧੋਤੇ ਨਹੀਂ ਜਾ ਸਕਦੇ, ਇਹ ਲੈ ਆਏ। ਚਲੋ ਆ ਫਿਰ ਵੀ ਜਿਹੜਾ ਗੁਰਸਿੱਖ ਹੁੰਦਾ, ਗੁਰਸਿੱਖ ਦੇ ਪਰਦੇ ਕੱਜਦਾ ਹੁੰਦਾ, ਸਾਧੂ ਸਾਧੂ ਦੇ ਪਰਦੇ ਕੱਜਦਾ ਹੁੰਦਾ, ਗੁਰੂ ਆ ਜਿਹੜਾ ਸਿੱਖ ਦੇ ਹਮੇਸ਼ਾ ਹੀ ਪਰਦੇ ਕੱਜਦਾ। ਆਪਾਂ ਤਾਂ ਉਗਣਹਾਰੇ ਬੰਦੇ ਆ, ਪਰ ਇਹ ਉਸ ਗੱਲ ਅਸੀਂ ਫਿਰ ਪਰਦੇ ਕੱਜੇ ਇਹਨਾਂ ਦੇ ਵੀ, ਚਲੋ ਕੋਈ ਨਹੀਂ, ਸਾਰਾ ਕੁਝ ਹੋ ਗਿਆ। ਉਹ ਫਿਰ ਹੁਣ ਇਹ ਕਿਹੜੀ ਲਾਈਨ ਤੇ ਆ ਗਏ ਆ? ਇਸ ਕਰਕੇ ਇਹ ਆ ਵੀ ਪਰ ਹੁਣ ਮੇਰਾ ਖਿਆਲ ਲਗਭਗ ਆਹ ਦੇਖੋ, ਆਹ ਸਾਰੀ ਲਿਖਤ ਆ ਗਈ ਬਹੀ, ਜਿਹੜੀ ਸਾਰੀ ਲਿਖਤ ਬਹੀ ਹੁੰਦੀ ਹੈ, ਇਹ ਤੇ ਸਾਡੀਆਂ ਸਾਰੇ ਸਾਧੂ ਸਮਾਜ ਦੇ ਸਾਈਨ ਨੇਗੇ, ਜਿੰਨੇ ਵੀ ਸਾਧੂ ਸਮਾਜ ਆ ਉਹਨਾਂ ਨੇ ਸਾਈਨ ਕੀਤੇ ਹੋਏ ਨੇ। ਆਹ ਸਾਰੀਆਂ ਗ੍ਰਾਮ ਪੰਚਾਇਤਾਂ ਦੇ ਸਾਈਨ ਨੇ ਜਦੋਂ ਮਹੰਤੀ ਹੋਈ ਹੈਗੀ, ਠੀਕ ਹੈ ਜੀ। ਨਗਰ ਦੇ ਸਰਪੰਚਾਂ ਦੇ, ਮੋਹਤਬਰ ਸ਼ਖਸੀਅਤਾਂ ਦੇ, ਮਹੰਤਾਂ ਸੰਤਾਂ ਦੇ, ਮਹੰਤ ਫਲਾਣਿਆਂ ਨੇ ਲਿਖਤ ਕੀਤੀ, ਉਹ ਸਾਰਾ ਕੁਝ ਹੈਗਾ। ਇੱਥੇ ਦੇਖੋ, ਇਹ ਜਦੋਂ ਮਹੰਤ ਲਿਖਤ ਹੋ ਗਈ, ਇਹਦੇ ਵਿੱਚ ਆਹ ਲਿਖਿਆ ਦਸਤਾਰਬੰਦੀ ਸਾਬਕਾ ਮਹੰਤ ਬਲੌਰ ਸਿੰਘ, ਠੀਕ ਆ, ਉਹਨਾਂ ਦੇ ਦਸਤਖਤ ਆ ਮਹੰਤ ਬਲੌਰ ਸਿੰਘ।
ਮਤਲਬ ਕਿ ਸਿੱਧੀ ਗੱਲ ਕਰੀਏ ਆਪਾਂ ਤਾਂ ਉਹ ਸੋਚਦੇ ਕਿ ਵਾਪਸੀ ਕੀਤੀ ਜਾਵੇ ਕਿਸ ਤਰੀਕੇ ਨਾਲ।
ਉਹ ਨਹੀਂ ਸੋਚਦੇ ਜਿਹੜੇ ਭੂ ਮਾਫੀਆ ਬੰਦੇ ਨੇ, ਉਹ ਸੋਚਦੇ ਨੇ ਵੀ ਕਿਵੇਂ ਵਾਪਸੀ ਹੋ ਜੇ। ਹਾਂ, ਉਹ ਉਹਨਾਂ ਨੂੰ ਵਿਖਾਵੇ 'ਚ ਲੈ ਲੈਂਦੇ ਨੇ, ਉਹ ਅੰਦਰ ਬੈਠੇ ਨੇ, ਇੱਕ ਤਾਂ ਚਲੋ ਪੈਰਾਲਾਈਜ਼ ਦੇ ਮਰੀਜ਼ ਕਹਿ ਲਓ ਹਨਾ, ਦਵਾਈਆਂ ਦਵਾਈਆਂ ਕਰਕੇ ਵੀ ਕੁਛ ਗੱਲ ਹੋ ਜਾਂਦੀ ਹੈਗੀ। ਦੂਜੇ ਨੰਬਰ ਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰੀ ਜਾਂਦੇ ਨੇ। ਪ੍ਰੈਸ਼ਰਾਈਜ਼ ਤਾਂ ਕੋਈ ਮੈਨੂੰ ਕਰ ਲੇ ਚੰਗੇ ਭਲੇ ਮੈਂ ਹੋ ਜਾਊਂਗਾ ਹਨਾ, ਉਹਨੂੰ ਕਰੀ ਜਾਂਦੇ ਨੇ, ਕਰੀ ਜਾਂਦੇ ਨੇ, ਉਹ ਕੁਛ ਨਾ ਕੁਛ ਕੱਢ ਦਿੰਦੇ ਨੇ।
ਉਹੀ ਗੱਲ ਹੈ, ਮਤਲਬ ਕਿ ਉਹ ਕਹਿ ਰਹੇ ਕਿ ਮੇਰੇ ਤੋਂ ਬੁਲਵਾਇਆ ਗਿਆ ਸਾਰਾ ਕੁਝ, ਮੈਨੂੰ ਵਰਗਲਾਇਆ ਗਿਆ।
ਚਲੋ ਵਧੀਆ ਗੱਲ ਆ, ਉਹਨਾਂ ਨੇ ਕਬੂਲ ਤਾਂ ਕਰਿਆ ਨਾ, ਉਹਨਾਂ ਨੇ ਕਬੂਲ ਤਾਂ ਕਰਿਆ। ਹੁਣ ਜਿਹੜੇ ਬੰਦੇ ਕੁਛ ਹੋਰ ਅੱਗੇ ਵੀ ਕਰਨਗੇ ਨਾ, ਉਹ ਵੀ ਕਬੂਲ ਕਰਨਗੇ ਸਮੇਂ ਨਾਲ। ਹਾਂ, ਇਹ ਨਹੀਂ ਕੋਈ ਗੱਲ ਹੈਗੀ, ਹੋਊਗਾ ਬਹੁਤ ਕੁਛ, ਸਫਾਈ ਵੀ ਹੋਊਗੀ, ਨਿਖਰਾਂਗੇ ਵੀ ਇਸ ਕੰਮ ਦੇ ਵਿੱਚੋਂ, ਕਲਗੀਧਰ ਪਾਤਸ਼ਾਹ ਮਿਹਰ ਕਰਨਗੇ। ਪਰ ਜਿਹੜੇ ਜਿਹੜੇ ਬੰਦੇ ਕੁਛ ਕਰ ਰਹੇ ਨੇ, ਉਹਨਾਂ ਨੂੰ ਵੀ ਥੋੜ੍ਹੀ ਬਹੁਤੀ ਸ਼ਰਮ ਕਰਨੀ ਚਾਹੀਦੀ ਆ। ਇਹ ਗੁਰੂ ਘਰ ਦਾ ਕੰਮ ਆਗਾ, ਆਪਾਂ ਕਿਹੜਾ ਕੋਈ ਇੱਕ ਦੂਜੇ ਦੇ ਦੁਸ਼ਮਣ ਆ, ਭਰਾ ਭਰਾਂਗੇ ਯਾਰ। ਜੇ ਕੋਈ ਗੱਲ ਆ ਬਹਿ ਕੇ ਕਰ ਲਓ ਕਿਸੇ ਨਾਲ, ਜਾਂ ਨੈੱਟ ਤੇ ਜਾਂ ਹੋਰ ਇੱਕ ਦੂਜੇ ਨਾਲ ਭੰਡ ਕੇ ਕੁਛ ਨਹੀਂ ਮਿਲਣਾ। ਮੈਂ ਕਹਿੰਦਾ ਏਕੇ ਦਾ ਸਬੂਤ ਦਿਓ ਸਾਰੇ ਜਣੇ, ਇਹ ਫਿਰ ਆਪਾਂ ਅੱਗੇ ਵੱਧ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਬਾਬਾ ਚਮਕੌਰ ਜੀ ਸਾਡੇ ਨਾਲ ਮੌਜੂਦ ਸੀਗੇ, ਤਾਂ ਹਰ ਇੱਕ ਗੱਲ ਦਾ ਜਵਾਬ ਜਿਹੜਾ ਹੈਗਾ ਉਹ ਦਿੱਤਾ ਗਿਆ ਹੈ। ਜਿਹੜੇ ਇਲਜ਼ਾਮ ਸੀਗੇ ਜਾਂ ਜਿਹੜਾ ਕੁਝ ਹੋਇਆ ਹੈ, ਜਾਂ ਕਿਹੜੇ ਲੋਕ ਉਹ ਨੇ ਜਿਹੜਾ ਡੇਰੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਫਿਲਹਾਲ ਕੱਲ ਨੂੰ ਸੰਤ ਮਹਾਂਪੁਰਸ਼ਾਂ ਦਾ ਇਕੱਠ ਜਿਹੜਾ ਹੈਗਾ ਡੇਰੇ ਵਿੱਚ ਹੋਣਾ ਹੈ, ਵੇਖਦੇ ਹਾਂ ਉਸ ਵਿੱਚ ਫੈਸਲਾ ਕਿਸ ਤਰੀਕੇ ਦਾ ਆਉਂਦਾ ਹੈ। ਪੰਜਗਰਾਈ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।